ਹਾਂ ਹਾਂ ਮਾਸੀ। ਲੈ ਮਾਸੀ, ਭਲਾ ਮੈਂ ਤੈਨੂੰ ਕਿਵੇਂ ਭੁੱਲ ਜੂੰਗੀ? ਤੈਨੂੰ ਤਾਂ ਮੈਂ ਉੜਦੀ ਪੈਂਦੀ ਯਾਦ ਕਰਦੀ ਆ। ਮਾਸੀ, ਮੇਰੀ ਗੱਲ ਸੁਣ, ਤੈਨੂੰ ਵੀ ਪਤਾ ਆ ਨਾ, ਮੰਮੀ ਡੈਡੀ ਨੂੰ ਤਾਂ ਮੈਂ ਵੇਖਿਆ ਨਹੀਂ, ਮੇਰੀ ਤਾਂ ਤੂੰ ਹੀ ਮਾਂ ਗੀ। ਹੁਣ ਤਾਂ ਮੇਰਾ ਇੰਝ ਹੀ ਕਰਦਾ ਮੈਂ ਤੇਰੇ ਕੋਲ ਕਦੋਂ ਉੱਡ ਕੇ ਆ ਜਾ। ਮਾਸੀ, ਮੈਨੂੰ ਨਹੀਂ ਪਤਾ ਹੈਗਾ ਗਾ, ਇਹਦਾ ਤਾਂ ਮੈਨੂੰ ਆਉਂਦਾ ਨਹੀਂ ਹੈਗਾ ਭੋਰਾ ਵੀ। ਮਾਸੀ, ਮੈਂ ਨਾ ਇਹਨੂੰ ਦਸ ਵਾਰੀ ਕਹਿਤਾ, ਹੈਗੇ ਨੇ ਪੈਸੇ। ਹੈ ਮਾਸੀ? ਅੱਛਾ ਮਾਸੀ, ਤੂੰ ਗੱਲ ਕਰਕੇ ਵੇਖਣਾ, ਤੂੰ ਕਹਿ ਦੇ ਕਿ ਜੁਗਨੂ ਕੋਈ ਗੱਲ ਨਹੀਂ, ਬਸ ਤੂੰ ਦੋ ਮਹੀਨਿਆਂ ਦਾ ਹੀ ਕਹੀਂ ਕਿ ਦੋ ਮਹੀਨਿਆਂ ਵਾਸਤੇ ਭੇਜ ਦੇ ਮੇਰੇ ਕੋਲ, ਇਹ ਬਾਅਦ ਚ ਮੈਂ ਮੁੜ ਕੇ ਨਹੀਂ ਜਾਂਦੀ ਹੈਗੀ। ਮਾਸੀ ਬਣ ਕੇ ਦੇਖੀ, ਮੈਂ ਤਾਂ ਆਪ ਤੇਰੇ ਵਾਂਗੂ ਨਾ, ਹਾਏ ਮਾਸੀ, ਜਿਵੇਂ ਤੂੰ ਮੈਨੂੰ ਫੋਟੋਆਂ ਨਹੀਂ ਪਾਉਂਦੀ ਹੁੰਦੀ ਐਨਕਾਂ ਲਾ ਕੇ, ਜੀਨਾਂ ਪਾ ਕੇ, ਮਾਸੀ ਮੈਂ ਵੀ ਉਵੇਂ ਪਾਇਆ ਕਰੂੰ ਫਿਰ। ਮਾਸੀ, ਮੈਨੂੰ ਐਂ ਦੱਸੀ ਫਿਰ, ਇੱਥੇ ਤੇਰਾ ਕੋਈ ਆਂਢ ਗੁਆਂਢ ਨਹੀਂ ਕੁਛ ਕਹਿੰਦਾ? ਅੱਛਾ ਹੈ ਮਾਸੀ। ਅ, ਮਾਸੀ, ਮੇਰੀ ਗੱਲ ਸੁਣੀ, ਮੈਂ ਨਾ ਤੇਰੀ, ਠੀਕ ਆ ਚੱਲ ਮੈਂ ਹੀ ਗੱਲ ਕਰਦੀ ਆ ਉਹਦੇ ਨਾਲ, ਦੇਖਦੀ ਆ ਫਿਰ ਕੋਈ ਤਰੀਕਾ ਤਾਂ ਵਰਤੂੰਗੀ, ਮਨਾਉਂਗੀ ਤਾਂ ਸਹੀ ਮੈਂ। ਠੀਕ ਆ ਮਾਸੀ। ਹਾਂ ਮਾਸੀ, ਚੰਗਾ ਮਾਸੀ, ਹੱਥ ਨਹੀਂ ਕਰੂੰ ਮਾਸੀ ਮੈਂ ਤੈਨੂੰ ਵੀਡੀਓ ਕਾਲ। ਚੰਗਾ, ਠੀਕ ਆ ਮਾਸੀ। ਆ ਗਿਆ।
ਗਗਨ।
ਆ ਗਏ?
ਉਹ ਆ ਤਾਂ ਗਿਆ ਯਾਰ, ਮਾੜੀ ਮੋਟੀ ਸਿਰ ਤੇ ਚੁੰਨੀ ਲੈ ਲਿਆ ਕਰ। ਗਲ 'ਚ ਹੀ ਪਾਈ ਫਿਰਦੀ ਰਹਿੰਦੀ।
ਤੂੰ ਨਾ ਆਪਦੇ ਸੰਸਕਾਰ ਆਪਦੇ ਕੋਲ ਹੀ ਰੱਖਿਆ ਕਰ। ਤੂੰ ਮੈਨੂੰ ਐਂ ਦੱਸ, ਪੈਸੇ ਕਿੱਥੇ ਨੇ?
ਕਿਹੜੇ ਪੈਸੇ?
ਹੁਣ ਮੈਂ ਤੈਨੂੰ ਡੇਲੀ ਦੱਸਿਆ ਕਰਾਂ? ਮਾਸੀ ਦਾ ਫੋਨ ਆਇਆ ਸੀਗਾ।
ਉਹ ਮਾਸੀ ਨੇ ਤਾਂ ਤੇਰੇ ਨਾਲ ਉਹੀ ਦਿਮਾਗ ਖਰਾਬ ਕਰ ਰੱਖਿਆ ਹੈ। ਨਾਲੇ ਇਹ ਗੱਲਾਂ ਐ ਥੋੜੀ ਹੋਇਆ ਕਰਦੀਆਂ ਨੇ।
ਕਮਾਲ ਐ, ਹੋਰ ਕਿਵੇਂ ਹੋਇਆ ਕਰਦੀਆਂ ਨੇ?
ਯਾਰ, ਤੂੰ ਤਾਂ ਸਾਰਾ ਦਿਨ ਦਿਮਾਗ ਖਾਈ ਰੱਖਦੀ ਐ, ਇਹੀ ਜਿਹੀ ਤੇਰੀ ਮਾਸੀ ਹੈ।
ਕਮਾਲ, ਸਮਝਦਾ ਹੀ ਨਹੀਂ ਹੈਗਾ। ਸਹੀ ਗੱਲ ਆ ਗਈ ਮਾਸੀ ਦੀ, ਇਹਦਾ ਦਿਮਾਗ ਖਰਾਬ ਹੋ ਗਿਆ। ਅੱਜ ਮੈਂ ਵੀ ਨਾ ਜਦ ਤੱਕ ਮਨਵਾਉਂਦੀ ਨਹੀਂ, ਹਟਦੀ ਨਹੀਂ ਹੈਗੀ ਗੀ। ਸਮਝਦਾ ਹੀ ਨਹੀਂ ਮੈਨੂੰ ਕੁਛ ਇਹ। ਹੁਣ ਨਾ ਤੂੰ ਮੈਨੂੰ ਕੁਛ ਵੀ ਨਹੀਂ ਸਮਝਦਾ ਹੈਗਾ।
ਉਹ ਸਮਝਦਾ ਕਿਉਂ ਨਹੀਂ? ਤੂੰ ਤਾਂ ਉਹੀ ਮਗਜ ਖਾਈ ਜਾਂਦੀ ਰਹਿੰਦੀ ਹੈ ਯਾਰ ਸਾਰਾ ਦਿਨ।
ਪਤਾ ਨਹੀਂ ਤੂੰ ਫੋਨ ਚੋਂ ਦੇਖ। ਮੈਨੂੰ ਨਹੀਂ ਪਤਾ ਹੈਗਾ ਵਾ। ਮਾਸੀ ਦੇ ਦੇਖੀ ਇੰਨੇ ਫੋਨ ਆ, ਉਹ ਪਾਸਵਰਡ ਵੀ ਸਾਰਾ ਕੁਛ, ਉਹਨੇ ਸਾਰੇ ਕਾਗਜ਼ ਤਿਆਰ ਨੇ, ਤੂੰ ਕੁਛ ਵੀ ਨਹੀਂ ਕਰਨਾ। ਜਿੱਦਣ ਪੈਸਿਆਂ ਦਾ ਹੱਲ ਹੋ ਗਿਆ, ਵੀਜ਼ਾ ਲੱਗ ਗਿਆ, ਮਾਸੀ ਆਪ ਆਊਗੀ, ਸ਼ਾਪਿੰਗ ਵੀ ਉਹ ਆਪ ਕਰਾ ਕੇ ਜਾਊਗੀ।
ਉਹ ਬਾਈ, ਤੇਰਾ ਦਿਮਾਗ ਖਰਾਬ ਹੋ ਰਿਹਾ ਹੈ। ਕਿਉਂ ਤੂੰ ਨਾਲੇ ਤਾਂ ਮੈਨੂੰ ਕਰਜ਼ਾਈ ਕਰੇਂਗੀ, ਨਾਲੇ ਤੂੰ ਆਪ ਹੋਏਂਗੀ।
ਅੱਛਾ, ਪੈਸੇ ਕਿੱਥੇ ਲੈ ਕੇ ਜਾਣੇ ਨੇ ਤੂੰ?
ਹਾਂ। ਮੈਂ ਇਹ ਨਹੀਂ ਕਹਿੰਦਾ, ਦੇਖ ਪੈਸੇ ਵੀ ਤੇਰੇ ਨੇ, ਘਰ ਵੀ ਤੇਰਾ ਹੈ। ਮੇਰੇ ਕਨੀ ਤਾਂ ਚਾਹੇ ਹੁਣ ਬਕਿਆ ਦੇ, ਚਾਹੇ ਚਾਰ ਸਾਲਾਂ ਨੂੰ ਬਕਿਆ ਦੇ।
ਜੇ ਪੈਸੇ ਤੇ ਘਰ ਮੇਰੇ ਹੁੰਦੇ ਨਾ, ਤਾਂ ਤੂੰ ਮੈਥੋਂ ਹਾੜੇ ਨਹੀਂ ਸੀ ਕਢਾਉਂਦਾ।
ਯਾਰ ਤੂੰ ਤਾਂ ਅਸਲ 'ਚ ਨਾ ਤੇਰਾ ਦਿਮਾਗ ਖਰਾਬ ਹੋ ਰਿਹਾ ਹੈਗਾ, ਰਹਿੰਦਾ ਖੁਦਾ ਮਾਸੀ ਨੇ ਕਰ ਰੱਖਿਆ।
ਦਿਮਾਗ ਮੇਰਾ ਨਹੀਂ, ਤੇਰਾ ਖਰਾਬ ਹੋ ਰਿਹਾ।
ਮੇਰਾ ਕਾਹਨੂੰ ਖਰਾਬ ਹੋਇਆ ਹੈ? ਤੇਰੇ ਹੀ ਖਰਾਬ ਹੋਇਆ ਹੋਇਆ।
ਛੋਟੇ ਭਰਾ ਪਿੱਛੇ ਕਿਵੇਂ ਲਾ ਦੇਗਾ ਪੈਸੇ?
ਤੂੰ ਮੇਰੀ ਗੱਲ ਸੁਣਾ, ਚਾਰ ਤਾਂ ਕਿੱਲੇ ਜ਼ਮੀਨ ਹੈ, ਠੀਕ ਹੈ, ਕੱਲ ਨੂੰ ਉਹ ਵੇਚ ਦਾਂਗੇ, ਪੱਲੇ ਕੀ ਰਹਿ ਜੂਗਾ?
ਇੱਕ ਕਿੱਲਾ, ਇੱਕ ਕਿੱਲਾ ਤੀਹ ਲੱਖ ਦਾ ਹੈ। ਮੇਰੇ ਤੇ ਪੰਦਰਾਂ ਲੱਖ ਲੱਗ ਜੂਗੀ, ਮੈਂ ਕਮਾ ਕੇ ਵੀ ਭੇਜੂਗੀ ਉਧਰੋਂ ਪੈਸੇ ਲੈ ਲਈ।
ਤੀਹ ਲੱਖ ਦਾ ਤਾਂ ਹੈਗਾ ਹੈ, ਆਉਂਦਾ ਕੀ ਹੈਗਾ ਤੀਹ ਲੱਖ ਦਾ? ਉਹ ਬਾਈ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਦੇਖ ਮੈਂ ਤੇਰੇ ਨਾਲ ਸਹਿਮਤ ਹਾਂ, ਮੈਂ ਤੈਨੂੰ ਕਿਸੇ ਗੱਲ ਤੋਂ ਰੋਕਦਾ ਨਹੀਂ, ਨਾ ਮੈਂ ਤੇਰੇ ਨਾਲ ਟੋਕਾ ਟਕਾਈ ਕਰਦਾ, ਮੈਂ ਵੀ ਤਾਂ ਤੇਰਾ ਮੋਹ ਪਿਆਰ ਕਰਦਾ, ਤੂੰ ਐਂ ਵੀ ਤਾਂ ਸੋਚ।
ਮੈਨੂੰ ਉਹ ਕਾਸੇ ਦਾ ਨਹੀਂ ਪਤਾ ਹੈਗਾ ਗਾ। ਦੇਖ ਤੂੰ ਬੰਦਿਆਂ ਨੂੰ ਦੇਖ ਮੇਰੀ ਪਿਆਰ ਨਾਲ ਸਮਝਾਉਣੀ ਆ, ਚੱਲ ਤੂੰ ਮੇਰੀ ਗੱਲ ਮੰਨ ਲਾ, ਤੂੰ ਇੱਕ ਵਾਰ ਟਰਾਈ ਤਾਂ ਕਰਕੇ ਵੇਖ ਲਾ।
ਚੱਲ ਚੰਗਾ, ਤੂੰ ਐਂ ਕਰ, ਰੋਟੀ ਲਿਆ ਦੇ। ਠੀਕ ਹੈ।
ਮੈਨੂੰ ਨਹੀਂ ਪਤਾ, ਪਹਿਲਾਂ ਪੈਸਿਆਂ ਨੂੰ ਹਾਂ ਕਰ।
ਉਹ ਪੈਸਿਆਂ ਦਾ ਵੀ ਕਰੂੰ ਹੱਲ ਕੋਈ ਨਾ ਕੋਈ, ਕਮਾਲ ਹੋ ਰਹੀ ਹੈ ਤੇਰੇ ਵਾਲੀ।
ਮੈਨੂੰ ਨਹੀਂ ਪਤਾ, ਪਹਿਲਾਂ ਪੈਸਿਆਂ ਨੂੰ ਹਾਂ ਕਰ।
ਯਾਰ ਪੈਸੇ ਹੁਣ ਮੇਰੀ ਜੇਬ 'ਚ ਨਹੀਂ, ਮੈਂ ਤੈਨੂੰ ਹਾਂ ਕਰਤੀ ਤੇ ਤੇਰੇ ਅਹ, ਕੋਲੇ ਤੇਲੀ ਤੇ ਧਰ ਦੂੰ ਤੇਰੀ ਤੇ।
ਕਿਉਂ, ਕੀ ਗੱਲ?
ਕਿਸੇ ਤੋਂ ਪੁੱਛਾਂਗੇ, ਠੀਕ ਹੈ, ਮੈਂ ਆੜ੍ਹਤੀਏ ਕੋਲੇ ਜਾਊਂਗਾ, ਚਲ ਉਹ ਵੀ ਆਪਾਂ ਪਤਾ ਸਤਾ ਕਰ ਲਾਂਗੇ, ਇਹੋ ਜਿਹੀਆਂ ਚੀਜ਼ਾਂ ਨੂੰ ਟਾਈਮ ਲੱਗਦਾ ਹੁੰਦਾ।
ਪੱਕਾ ਵਾਦਾ?
ਹਾਂ ਪੱਕਾ। ਯਾਰ ਕਮਾਲ ਹੈ।
ਠੀਕ, ਮੈਂ ਰੋਟੀ ਲੈ ਕੇ ਆਉਂਦੀ।
ਤੂੰ ਰੋਟੀ ਲਿਆ ਕਰ। ਇਹ ਤਾਂ ਇਹ ਤਾਂ ਬਕਿਆ ਕੇ ਹਟੂ ਕਿੱਲਾ, ਇਹ ਤਾਂ ਨਹੀਂ ਖਹਿੜਾ ਛੱਡਦੀ। ਇਹ ਤਾਂ ਯਾਰ ਸਮਝੋ ਬਾਹਰ ਹੋ ਗਈ ਕਹਾਣੀ। ਚੱਲ ਕਰਦੇ ਆ ਕੋਈ ਹੀਲਾ।
ਇਹਨਾਂ ਦੇ ਜਾਵਾਂ ਪਹਿਲਾਂ, ਦੇਖਦੇ ਆ ਜੇ ਘਰੇ ਹੋਊਗੀ, ਐ ਨਹੀਂ ਪਤਾ ਉਰਾਂ ਪਰਾਂ ਗਈ ਹੋਵੇ। ਗਗਨ,
ਆ ਜਾ ਆ ਜਾ, ਨੰਗਿਆ।
ਹੋਰ ਗਗਨ ਕਿਵੇਂ ਐ?
ਠੀਕ ਆ, ਵਧੀਆ, ਆ ਜਾ।
ਠੀਕ ਐ?
ਹਾਂ ਹਾਂ, ਵਧੀਆ।
ਐ ਆਈ ਸੀ, ਮੈਂ ਕਿਹਾ ਮੈਂ ਸ਼ੱਕਰ ਦੀ ਕੌਲੀ ਲੈ ਆਵਾਂ, ਚਾਹ ਕਰਨੀ ਸੀ।
ਅੱਛਾ, ਕੋਈ ਨਾ ਲੈ ਜਾ ਸ਼ੱਕਰ ਤਾਂ।
ਹਾਂ, ਮੈਂ ਕਿਹਾ ਨਾਲੇ ਜਾਂਦੀ ਜਾਂਦੀ ਪੁੱਛਿਆ ਵਾਂ, ਮੈਂ ਐ ਸੁਣਿਆ ਤੂੰ ਬਾਹਰ ਜਾਵੇਂਗੀ।
ਤੇ ਲੈ ਹੋਰ, ਮੇਰੀ ਮਾਸੀ ਲੈ ਕੇ ਜਾਂਦੀ ਹੈਗੀ ਭੈਣੇ ਮੈਨੂੰ ਬਾਹਰ। ਤੈਨੂੰ ਪਤਾ ਗਾ ਸਾਡੇ ਤਾਂ ਸਾਰੇ ਰਿਸ਼ਤੇਦਾਰ ਬਾਹਰ ਨੇ ਨਾ, ਇਹੀ ਨੇ ਇਹਨਾਂ ਦੇ ਰਿਸ਼ਤੇਦਾਰ, ਤੈਨੂੰ ਪਤਾ ਕਿਹੜੇ ਬਾਹਰ ਨੇ, ਕੋਈ ਜਿਹੋ ਜਿਹਾ ਕਹਿੰਦੇ ਹੁੰਦੇ ਆਗੇ ਕਿੱਤਾ ਹੋਊ, ਉਹੋ ਜਿਹੀ ਅਗਲਾ ਮੱਤ ਦਊ। ਇਹਨਾਂ ਨੂੰ ਕਿਹਨੇ ਮੱਤ ਦੇਣੀ ਹੈ ਜਦੋਂ ਇਹਨਾਂ ਦੇ ਕੋਈ ਗਾ ਚੰਡੀਗੜ੍ਹ ਤੱਕ ਨਹੀਂ ਹੈਗਾ ਗਾ, ਬਾਹਰ ਤਾਂ ਦੂਰ ਦੀ ਗੱਲ ਹੈ। ਸਗੋਂ ਮੇਰੀ ਮਾਸੀ ਤਾਂ ਕਹਿੰਦੀ ਉਰੇ ਤਾਂ ਦੇਖ ਜੇ ਮਾੜਾ ਮੋਟਾ ਸਿਰ ਤੋਂ ਚੁੰਨੀ ਲਾ ਲਾ ਐ ਚੁਗਲੀਆਂ ਕਰਦੀਆਂ ਨੇ ਮੂੰਹ ਜੋੜ ਜੋੜ ਕੇ। ਮੇਰੀ ਮਾਸੀ ਕਹਿੰਦੀ ਜੀਨਾਂ ਪਾ ਕੇ ਐਨਕਾਂ ਲਾ ਲਾ ਫਿਰਦੇ ਆ, ਕੋਈ ਪੁੱਛਦਾ ਹੀ ਨਹੀਂ ਹੈਗਾ, ਐਡੇ ਐਡੇ ਟੌਪ ਪਾਉਂਦੀਆਂ। ਅਹ ਮੈਂ ਤਿੰਨ ਚਾਰ ਡਰੈਸਾਂ ਮੇਰੀ ਮਾਸੀ ਨੇ ਸਿਲੈਕਟ ਕੀਤੀਆਂ, ਮੈਂ ਵੀ ਡਰੈਸਾਂ ਲਈਆਂ ਨੇ।
ਅੱਛਾ।
ਤੇ ਹਾਂ ਮੈਂ ਹੁਣ ਉਹੀ ਬਸ ਮੈਂ ਇੱਥੇ ਮੇਰੀ ਮਾਸੀ ਕਹਿੰਦੀ ਪਾ ਕੇ ਰੱਖਿਆ ਕਰ, ਤੈਂ ਆਂਢ ਗੁਆਂਢ ਤੋਂ ਕੀ ਲੈਣਾਗਾ, ਆਪਾਂ ਨੇ ਕੀ ਲੈਣਾ ਆਪਦੀ ਜ਼ਿੰਦਗੀ ਜਿਉਂ। ਮੈਂ ਤਾਂ ਜੁਗਨੂ ਬਥੇਰਾ ਸਮਝਾਉਣੀ ਆਗੀ, ਮੰਨਦੇ ਨੀ, ਸਿਰ ਤੇ ਚੁੰਨੀ ਲੈ ਕੇ ਰੱਖਾਂ, ਪਰ ਕੋਈ ਨਾ ਹੌਲੀ ਹੌਲੀ ਬਦਲ ਜੂਗਾ।
ਮੈਂ ਤਾਂ ਤੈਨੂੰ ਐਂ ਕਹਿੰਦੀ ਉਰੇ ਕੀ ਹੈ, ਕੀ ਰੱਖਿਆਗਾ, ਤੂੰ ਵੀ ਚੱਲ ਬਾਹਰ ਨੂੰ ਮੇਰੇ ਨਾਲ।
ਨਹੀਂ ਨਾ ਨਹੀਂ ਭੈਣੇ, ਅਸੀਂ ਤਾਂ ਮਸਾਂ ਐਡੀ ਵੱਡੀ ਕੋਠੀ ਬਣਾਈ ਹੈਗੀ। ਨਹੀਂ ਬਾਹਰੇ ਕਿੱਧਰ ਹੈ ਪਿਆ, ਅਮਰੀਕਾ ਕੈਨੇਡਾ 'ਚ ਦਸ ਦਸ ਵੀਹ ਵੀਹ ਲਾ ਕੇ ਏਜੰਟਾਂ 'ਚ ਪੈਸੇ ਵਸਾ ਦਿੰਦੇ ਨੇ, ਠੱਗੀਆਂ। ਉਹ ਮੁੰਡੇ ਰੋਂਦੇ ਨੇ, ਨਾਲੇ ਕੁੜੀਆਂ ਰੋਂਦੇ ਨੇ ਵੀ ਸਾਨੂੰ ਕੱਢ ਲੈ ਉੱਥੋਂ।
ਲੈ ਕੋਈ ਨਹੀਂ, ਆਏ ਕਿ ਮੈਂ ਏਜੰਟ ਪੈਸੇ ਖਾ ਜਾਣਗੇ? ਮੇਰੀ ਮਾਸੀ ਦੀ ਚੱਲਦੀ ਪਤਾ ਕਿੰਨੀ ਆ? ਮੇਰੀ ਮਾਸੀ ਨੂੰ ਪੂਰਾ ਪੰਜ ਸਾਲ ਹੋ ਗਏ ਗਈ ਨੂੰ, ਸਾਰੇ ਏਜੰਟਾਂ ਨੂੰ ਜਾਣਦੀ ਆ ਮੇਰੀ ਮਾਸੀ। ਆਏ ਕਿ ਮੈਂ ਪੈਸੇ ਖਾ ਜਾਣਗੇ? ਹੂੰ, ਲੱਖਣ ਨਹੀਂ ਜਿਹੜੇ ਜਿਨ੍ਹਾਂ ਨੂੰ ਹੁੰਦਾ ਅਨਪੜ੍ਹ ਨੇ, ਉਹਨਾਂ ਵਰਗਿਆਂ ਤੋਂ ਖਾ ਜਾਂਦੇ। ਮੇਰੀ ਮਾਸੀ ਤਾਂ ਸਾਰਿਆਂ ਨੂੰ ਜਾਣਦੀ ਆ।
ਨਹੀਂ ਤਾਂ ਹੈ, ਪਰ ਇੱਕ ਦਿਨ ਤੂੰ ਪਛਤਾਵੇਂਗੀ।
ਹੂੰ, ਕਿਵੇਂ ਮੱਚਦੀ ਆ। ਆਏ ਕਹਿਣਾ ਵੀ ਮੈਨੂੰ ਤਾਂ ਜਲਣ ਹੁੰਦੀ ਆਗੀ ਵੀ ਤੂੰ ਬਾਹਰੇ ਜਾਏਂਗੀ, ਤੇਰਾ ਬੰਦਾ ਤੈਨੂੰ ਭੇਜਦਾ ਹੀ ਨਹੀਂ ਹੈਗਾ ਤੇ ਮੇਰਾ ਜੂਣੂ ਆ ਮਗਰ ਲੱਗ ਜਾਂਦਾ।
ਨਾ ਉਰੇ ਤਾਂ ਡੱਕਾ ਤੋੜਦੀ ਨੀ, ਬਾਹਰ ਜਾ ਕੇ ਕੰਮ ਕਰ ਲੇਗੀ? ਉੱਥੇ ਐ ਨਹੀਂ ਪਤਾ ਲੈਟਰਿੰਗਾਂ ਸਾਫ਼ ਕਰਨੀਆਂ ਪੈਣਗੀਆਂ ਤੈਨੂੰ।
ਹੂੰ, ਕੋਈ ਨਹੀਂ ਕਰਦੀ ਮੈਂ ਤਾਂ ਟੱਟੀਆਂ ਸਾਫ਼ ਕਰਦੀ ਕੀ ਹੈਗੀ। ਮੇਰੇ ਪਿਓ ਦੀ ਰੰਨ ਲੈਣ ਆਈ ਸੀ ਸ਼ੱਕਰ ਕੇ ਜ਼ਖਮਾਂ ਤੇ ਨੂਨ ਲਾਉਣ ਆਈ ਸੀਗੀ, ਹੁਣ ਕਿੱਥੇ ਲੰਘਦੀ ਆ ਇਹਦੇ ਸ਼ੱਕਰ, ਕਿਵੇਂ ਮੱਚਦੀ ਆ ਮੈਨੂੰ ਵੇਖ ਕੇ।
ਗੱਲ ਮੰਗਣ ਦੀ ਨਹੀਂ ਹੈਗੀ, ਜੇ ਕੱਲ ਨੂੰ ਤੇਰਾ ਨਾ ਕੋਈ ਕੰਮ ਬਣਿਆ ਫਿਰ?
ਤੂੰ ਤਾਂ ਇਹੀ ਚਾਹਣਾ ਤੜਕੇ ਉੱਠ ਕੇ ਕਰ ਲਿਆ ਕਰ ਗੁਰੂ ਘਰ ਜਾ ਕੇ ਅਰਦਾਸ, ਭਈ ਬਣੇ ਨਾ ਇੱਥੋਂ ਜੋਗੀ ਰਹਿ ਜਾ, ਗੋਹਾ ਕੂੜਾ ਕਰਨ ਜੋਗੀ ਸਾਡਾ।
ਮੈਂ ਤਾਂ ਭਾਬੀ ਕੀ ਕਹਿਣਾ ਹੈ।
ਹਾਂ, ਆਪ ਪੈਣ ਪੱਚਰ ਨੂੰ ਚੰਗੀਆਂ ਬੰਨ ਲੂ ਘੜੀਆਂ, ਚੰਗੀਆਂ ਬੰਨ ਲੂਗਾ ਪੱਗਾਂ, ਆਪ ਖਾਣ ਨੂੰ ਮਿਲਿਆ ਹੋਣਾ, ਖਾਣ ਤੇ ਲੱਕ ਬੰਨਿਆ ਤੇ ਜਨਾਨੀਆਂ ਮਗਰ ਚੜ ਜੂ ਬੱਸਾਂ 'ਚ।
ਤੂੰ ਭਾਬੀ ਮੈਨੂੰ ਕਿੱਥੇ ਦੇਖ ਲਿਆ ਮਗਰ ਜਾਂਦੇ ਨੂੰ?
ਜਾਂਦਾ ਹਾਂ ਦੇਖ ਲਿਆ, ਬਲਾਡੇ ਬਥੇਰਾ ਫਿਰਦਾ ਹੁਣ ਅੱਡਿਆਂ ਤੋਂ, ਹੋਰ ਕਿੱਦੋਂ ਉੱਥੇ ਮਾਰ ਕੇ ਪੜਾਈਆਂ ਕਰਨ ਜਾਨਾ।
ਮੈਂ ਕਿੱਥੇ ਜਾਣਾ ਭਾਬੀ, ਮੈਂ ਤਾਂ ਕਿਤੇ ਜਾਂਦੀ ਨਹੀਂ।
ਹਾਂ, ਜਾਂਦਾ ਨਹੀਂ ਹੈਗਾ ਗਾ, ਉਹ ਬਣਾ ਰੱਖਿਆ ਬੋਲਾ ਆਪ ਉਦੋਂ ਕਦੇ ਹਜ਼ਾਰ ਫੜ ਲਿਆ, ਕਦੇ ਪੰਜ ਸੌ ਫੜ ਲਿਆ। ਹੁਣ ਫੜੀ ਤੂੰ ਪੈਸੇ, ਜਦ ਤੱਕ ਉਹ ਮੇਰੇ ਨੀ ਦਿੰਦਾ ਹੈਗਾ, ਜਰਦੇ ਨਹੀਂ ਹੈਗੇ। ਤੈਨੂੰ ਮੈਂ ਬਾਹਰੇ ਜਾ ਕੇ ਦਿਖਾਉਂਗੀ। ਹੂੰ, ਮੱਚਦਾਗਾ।
ਕੋਈ ਨੀ ਭਾਬੀ, ਅਸੀਂ ਤਾਂ ਭਾਬੀ ਤੈਨੂੰ ਕੀ ਕਹਿੰਦੇ ਆ, ਬਾਗ ਜੀ ਅਸੀਂ ਕਿਹੜਾ ਤੈਨੂੰ ਰੋਕਣਾ ਹੈ?
ਇੰਨੇ ਨਹੀਂ ਬਥੇਰੀਆਂ ਬੈਠਤਾਂ ਕਰਦਾਗਾ ਤੂੰ, ਘੱਟ ਨਹੀਂ ਹੈਗਾਗਾ ਤੂੰ।
ਮੈਂ ਤਾਂ ਭਾਬੀ ਕੀ ਕਹਿਣਾ, ਮੈਂ ਤਾਂ ਕਿਸੇ ਨੂੰ ਕੁਝ ਕਹਿੰਦਾ ਵੀ ਨਹੀਂ। ਭਾਬੀ ਵੀ ਪਤਾ ਨਹੀਂ ਕੀ ਤਰਕੀ ਤਰਕੀ ਭਰਿੰਡਾ ਖਾ ਲੈਂਦੀ ਹੈ। ਚਲੋ ਬਈ ਚੱਲੀਏ।
ਅੰਦਰ ਨਾ ਆਈ ਸੱਟ ਦਿੰਦੇ ਨੇ ਯਾਰ ਤਾਰਾਂ ਤੂਰਾਂ ਵੀ ਬਾਅਦ ਚ ਸੰਭਾਲ ਤਾਂ ਦੇਣਾ।
ਬਈ ਕੀ ਭਾਬੀ ਨੂੰ ਤਾਂ ਕੀ ਖਵਾ ਦੇਣਾ ਤੂੰ?
ਇਹ ਕੀ ਹੋ ਗਿਆ?
ਹੋਰ ਉਹ ਸਾਰਾ ਕੁਝ ਸਾਰਿਆਂ ਨੂੰ ਦੱਸਣ ਪੈ ਜਾਂਦੇ, ਹਰ ਇੱਕ ਕਿਸੇ ਨੂੰ ਗੁਆਂਢਣ ਆ ਗਈ ਉਹਨੂੰ ਦੱਸਣ ਪੈ ਗਈ, ਉਹਦੇ ਨਾਲ ਗੱਲ ਪੈ ਗਈ ਅੱਜ ਉਹਦੇ ਦੱਸਣ ਪੈ ਗਈ ਉਹਨੂੰ ਮੈਂ ਬਾਹਰ ਜਾਊਂਗੀ। ਹੋਰ ਉਹਨੂੰ ਮੈਂ ਸਮ ਕਿਹਾ ਸੀ ਕਿ ਮੇਰੇ ਗੱਲ ਪੈ ਗਈ ਉਹ ਤਾਂ।
ਉਹ ਤੈਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ।
ਹੋਰ ਮੈਂ ਤਾਂ ਦੱਸਦੀ ਸੀ, ਉਹ ਮੇਰੇ ਗੱਲ ਪੈ ਗਈ।
ਉਹ ਤਾਂ ਬਾਈ ਆਈ ਹੈ, ਉਹ ਕਰਦਾ ਰਹਿਣਾ ਨਾ ਵਿਆਹ ਕਰ ਦੋ ਵਿਆਹ ਕਰ ਦੋ, ਇਹ ਆਹ ਕੁਛ ਹੁੰਦਾ ਵਿਆਹ ਤੋਂ ਬਾਅਦ।
ਨਾ ਬਈ, ਮੈਂ ਤਾਂ ਨਹੀਂ ਕਰਵਾਉਂਦਾ ਵੇ ਦੇਖ ਕੇ ਨਾ ਬਈ।
ਨਾ ਦੇਖ ਲੈ ਕਰਾਉਣਾ ਤਾਂ ਦੇਖ ਲੈ, ਫਿਰ ਆਹੀ ਹਾਲ ਤੇਰੇ ਨਾਲ ਹੋਇਆ ਕਰੂ ਜਿਹੜਾ ਮੇਰੇ ਨਾਲ ਹੁੰਦਾ।
ਨਾ। ਹੋਰ ਮੈਂ ਤਾਂ ਭਾਬੀ ਨੂੰ ਸਮਝਾਉਂਦੀ ਸੀ ਤਾਂ ਗੱਲ ਆ ਕੇ ਮੇਰੀ ਗੱਲ ਪੈ ਗਈ ਉਲਟੇ।
ਉਹ ਸਮਝਾਉਣ ਸਮਝਾਉਣ ਦਾ ਇਹਨਾਂ ਨੂੰ ਕੋਈ ਫਾਇਦਾ ਹੁੰਦਾ?
ਮੈਂ ਤੈਨੂੰ ਦੱਸਦੀ ਸੀ।
ਨਾਲੇ ਆਪਾਂ ਤਾਂ ਵੜਤਾ ਜੂੜਾ, ਆਪਾਂ ਤਾਂ ਕਰਤਾ ਉਹਦੀ ਰੀਝ ਪੂਰੀ।
ਹੁਣ ਕੀ ਕਰ ਸਕਦੇ ਹਾਂ ਛੋਟੇ ਭਾਈ?
ਕਰਿਆ ਬਾਈ ਅੜਤੀ ਨਾਲ ਉਹ। ਹੋਰ ਪੈਸੇ ਨੂੰ ਕਹੀ ਜਾਂਦੀ ਸੀ।
ਆੜਤੀਏ ਨਾਲ ਗੱਲ ਗੱਲ ਤਾਂ ਆੜਤੀਏ ਨਾਲ ਮੈਂ ਕਰਿਆ ਆ, ਉਹ ਕਹਿੰਦਾ ਵੀ ਲੱਗਣਗੇ ਥੋੜੇ ਦਿਨ।
ਅੱਛਾ। ਅੱਛਾ।
ਹੁਣ ਪੈਸੇ ਕਿਹੜਾ ਥੋੜੇ ਨੇ, ਤੀਹ ਲੱਖ ਰੁਪਈਆ ਹੈ।
ਹੂੰ। ਹੋਰ ਇਹ ਤਾਂ ਹੈ।
ਚੱਲ ਕੋਈ ਨਹੀਂ, ਇਹ ਵੀ ਆਪਦੀ ਰੀਝ ਲਾ ਲੂਗੀ, ਇਹਦੇ ਮਨ 'ਚ ਵੀ ਐਂ ਚਾਅ ਨਾ ਰਹੇ ਵੀ ਮੈਨੂੰ ਭੇਜਿਆ ਨਹੀਂ।
ਹੂੰ। ਹਾਂ ਵੀ ਮੈਨੂੰ।
ਨਾਲੇ ਮੈਂ ਤੈਨੂੰ ਐਂ ਕਹਿਣਾ, ਤੂੰ ਨਾ ਆਪਦਾ ਪੜ੍ਹ ਪੁੜ ਲਿਆ ਕਰ ਮਾੜਾ ਮੋਟਾ, ਕਿਤੇ ਮਾੜਾ ਮੋਟਾ ਦੇਖ ਕਿੱਤੇ ਲੱਗ ਜਾਏਗਾ, ਆਪਦੇ ਪੈਰਾਂ ਸਿਰ ਖੜਾ ਹੋ ਜਾਏਗਾ।
ਹਾਂ ਬਾਈ। ਹਾਂ ਬਾਈ, ਮੈਂ ਪੜ੍ਹਦਾ ਹੁੰਦਾ ਬਸ। ਹੂੰ।
ਨਹੀਂ ਆ ਕੁੱਤ ਕਲੇਸ਼ ਤਾਂ ਬਾਈ ਸਾਰਾ ਦਿਨ ਚੱਲਦਾ ਰਹਿੰਦਾ, ਠੀਕ ਹੈ।
ਨਾ, ਇਹ ਤਾਂ ਹੈ ਬਾਈ।
ਨਾਲੇ ਲੋਕ ਪਤਾ ਕੀ ਕਹਿਣਗੇ, ਅਗਲੇ ਕਹਿ ਦੇਣਗੇ ਵੱਡਾ ਸੀ, ਛੋਟੇ ਨੂੰ ਕਿਤੇ ਬਿਨੇ ਨਹੀਂ ਲਾਇਆ।
ਹੂੰ। ਨਾ ਬਾਈ, ਕੋਈ ਨਹੀਂ, ਮੈਂ ਤਾਂ ਬਸ ਕਰਦਾ ਪੜ੍ਹੀ ਜਾਂਦਾ ਹੁਣ ਤਾਂ।
ਤੇਰੀ ਜ਼ਿੰਮੇਵਾਰੀ ਬਾਈ ਮੇਰੇ ਤੇ ਹੀ ਹੈ।
ਉਹ ਤਾਂ ਬਾਈ ਪਤਾ ਹੀ ਹੈ ਮੈਨੂੰ।
ਮੈਂ ਤਾਂ ਤੈਨੂੰ ਤਾਂ ਕਰਕੇ ਕਹਿਣਾ ਵੀ ਆਪਦਾ ਪੈਰਾਂ ਸਿਰ ਖੜਾ ਹੋ ਜਾਏਗਾ ਨਾ, ਚੰਗਾ ਰਹੇਗਾ।
ਉਹ ਤਾਂ ਹੈ ਬਾਈ।
ਕੋਈ ਚੰਗਾ ਪਰਿਵਾਰ ਮਿਲ ਜੂਗਾ, ਦੇਖ ਕੋਈ ਰਿਸ਼ਤਾ ਹੋ ਜੂਗਾ, ਫਾਇਦੇ 'ਚ ਹੈ ਬਾਈ।
ਹਾਂ ਬਾਈ। ਉਹ ਤਾਂ ਉਹ ਤਾਂ ਠੀਕ ਹੈ ਬਾਈ। ਹਾਂ।
ਨਾਲੇ ਯਾਰ ਮੇਰੀ ਗੱਲ ਸੁਣ, ਆਹ ਲੜੀਆਂ ਜੀਆਂ ਜਿੰਨੀਆਂ ਵੀ ਹੈਗੀਆਂ ਨੇ ਨਾ, ਇਹ ਸਾਰੀਆਂ ਵੀਰ ਬਣ ਕੇ ਐਨ ਸੈੱਟ ਕਰ ਦੇ।
ਹਾਂ ਬਾਈ। ਕੋਈ ਨਹੀਂ ਬਾਈ, ਮੈਂ ਸਾਰੀ ਕਰ ਸੈੱਟ।
ਪਹਿਲਾਂ ਉਹਨੇ ਕਰ ਕਰਕੇ ਸਾਰੇ ਇਹ ਮੈਂ ਜੇ ਅੱਜ ਦਾ ਕਿੰਨਾ ਸਮਾਨ ਸੀ ਸਾਰਾ ਖਰਾਬ ਕਰਿਆ ਪਿਆ।
ਹੂੰ। ਸਾਰਾ ਉਹ ਕਰਿਆ ਪਿਆ, ਸਾਰੀ ਖਰਾਬ ਕਰੀ ਪਈ ਨੇ। ਨਾ ਕੋਈ ਨਹੀਂ ਬਾਈ, ਮੈਂ ਕਰ ਦੇਣਾ ਸੈੱਟ ਮੈਨੂੰ।
ਹੂੰ। ਆ ਲੈ, ਇਹਨਾਂ ਨੂੰ ਸਾਰਿਆਂ ਨੂੰ ਵਧੀਆ ਬਣਾ ਦੇ।
ਹਾਂ। ਕੋਈ ਨੀ, ਮੈਂ ਸਾਰੀਆਂ ਉਹ ਕਰ ਦੇਣਾ।
ਨਾਲੇ ਕੋਈ ਨਹੀਂ ਸੋਚ ਨਾ ਕਰਿਆ ਕਰ, ਉਹਦਾ ਸੁਭਾਅ ਹੀ ਇਹੋ ਜਿਹਾ।
ਨਾ ਨਾ ਬਾਈ, ਮੈਂ ਤਾਂ ਕੀ, ਮੈਂ ਤਾਂ ਸਮਝ ਹੱਸ ਕੇ ਗੱਲ ਟਾਲ ਦਿੰਦਾ ਹੁੰਦਾ ਮੈਂ ਤਾਂ।
ਉਹ ਪਤਾ ਚੱਕਰ ਕੀ ਆ, ਉਹ ਇੱਕ ਤਾਂ ਉਹ ਮਾੜੀ ਨਹੀਂ ਹੈਗੀ, ਦਿਲ ਦੀ ਮਾੜੀ ਤਾਂ ਹੈਗੀ, ਉਹ ਬਸ ਥੋੜੀ ਜਿਹੀ ਲਾਈ ਲੱਗ ਗਿਆ, ਉਹਦਾ ਸੁਭਾਅ ਹੀ ਇਹੋ ਜਿਹਾ।
ਹਾਂ ਬਾਈ। ਹੂੰ।
ਇਹ ਤਾਂ ਐ ਨਹੀਂ ਪਤਾ।
ਹੋਰ ਮੈਂ ਤਾਂ ਉਹਨੂੰ ਕਹਿਣ ਬੈਠਾ ਮੈਂ ਵੀ ਪੈਸੇ ਤਾਂ ਅਸੀਂ ਲਾਉਣੇ ਬਾਈ, ਲਾਉਣੇ ਪੈਸੇ ਵੀ ਅਸੀਂ ਤਾਂ ਕੀ ਕਹਿੰਦੇ, ਉਹ ਮੇਰੇ ਮਗਰੀ ਪੈ ਗਈ।
ਆ ਦੇਖ, ਹਾਂ, ਉਹ ਤਾਂ ਉਹ ਤਾਂ ਮੇਰੇ ਨਾਲ ਲੜ ਪੈਂਦੀ ਹੈ।
ਹੋਰ।
ਅਸਲ 'ਚ ਪਤਾ ਕੀ ਹੈ, ਇਹਦਾ ਹੈਗਾ ਬਚਪਨਾ, ਇਹਨੂੰ ਉਹ ਜਿਹੇ ਜਿਹਾ ਸਬਜ਼ ਬਾਗ ਦਿਖਾ ਦਿੰਦੇ ਨੇ, ਉਹੋ ਜਿਹਾ ਇਹ ਦੇਖ ਲੈਂਦੀ ਹੈ।
ਹੂੰ, ਇਹ ਤਾਂ ਹੈ। ਹਾਂ।
ਇਹਨੂੰ ਹਜੇ ਪਤਾ ਨਹੀਂ ਨਾ ਕਬੀਲਦਾਰੀ ਦਾ ਵੀ ਕਿਵੇਂ ਚੱਲਦੀ ਹੁੰਦੀ ਹੈ।
ਹਾਂ, ਇਹ ਤਾਂ ਹੈ ਬਾਈ।
ਚੱਲ ਕੋਈ ਨਹੀਂ, ਫਿਰ ਕੀ ਹੁੰਦਾ, ਐ ਤਾਂ ਹੱਸ ਕੇ ਟਾਲ ਦਿਆ ਕਰ।
ਹਾਂ। ਐਂ ਤਾਂ ਹੁੰਦੀ ਰਹਿੰਦਾ, ਐਂ ਤਾਂ ਹੁੰਦੀ ਰਹਿੰਦਾ, ਮੈਂ ਤਾਂ ਉਹ ਨਹੀਂ ਕਰਦਾ, ਗੌਰ ਨਹੀਂ ਕਰਦਾ, ਇਹ ਤਾਂ ਮੈਂ ਹੱਸ ਕੇ।
ਨਹੀਂ ਐ ਤਾਂ ਤੇਰਾ ਮੋਹ ਵੀ ਬਹੁਤ ਕਰਦੀ ਹੈ, ਫਿਕਰ ਕਰਦੀ ਹੈ ਕਿ ਇਹ ਮੈਨੂੰ ਕਹਿੰਦੀ ਸੀਗੀ, ਕਹਿੰਦੀ ਜੇ ਮੈਂ ਬਾਹਰ ਜਾਊਂਗੀ ਵੀ ਮੈਂ ਹੋਰ ਕੀ ਕਰਨਾ, ਘੱਟੋ ਘੱਟ ਛੋਟੇ ਨੂੰ ਤਾਂ ਸੈੱਟ ਕਰ ਲਾਂਗੇ।
ਨਾ, ਉਹ ਤਾਂ ਮੈਨੂੰ ਪਤਾ ਹੈ ਬਾਈ। ਹਾਂ। ਹੂੰ। ਹਾਂ, ਇਹ ਤਾਂ ਹੈ।
ਨਾਲੇ ਬਾਈ ਐਂ ਆ ਦੇਖ, ਹੁਣ ਤੇਥੋਂ ਕਿਹੜਾ ਆਪਣੀ ਕਬੀਲਦਾਰੀ ਲੁਕੀ ਹੈ।
ਹੂੰ।
ਬਾਪੂ ਹੋਰਾਂ ਤੋਂ ਬਾਅਦ ਮਸਾਂ ਤਾਣਾ ਬਾਣਾ ਸੈੱਟ ਕੀਤਾ, ਤਿੰਨ ਚਾਰ ਕਿੱਲੇ ਨਾਲ ਬਣਦਾ ਵੀ ਕੀ ਹੈ, ਹਨਾ।
ਹਾਂ। ਹਾਂ ਬਾਈ, ਇਹ ਤਾਂ ਹੈ।
ਇਹ ਤਾਂ ਚੱਲ ਪਰਮਾਤਮਾ ਸੁੱਖ ਰੱਖੇ, ਹੌਲੀ ਹੌਲੀ ਸੈੱਟ ਆ ਜਾਊਗਾ ਕੰਮ, ਥੋੜ੍ਹਾ ਜਿਹਾ ਐਂ ਦੱਬ ਘੁੱਟ ਕੇ ਜ਼ਿੰਦਗੀ ਨਿਕਲ ਜੂ।
ਹੂੰ। ਹਾਂ ਬਾਈ, ਟੱਪ ਤਾਂ ਜਾਊਗਾ ਹੁਣ, ਇਹ ਤਾਂ ਹੈ।
ਚੱਲ ਬਚਪਨ ਹੈ, ਇਹ 'ਚ ਹੌਲੀ ਹੌਲੀ ਬੰਦਾ ਹਿਸਾਬ ਨਾਲ ਸੈੱਟ ਆ ਜਾਂਦਾ।
ਹੂੰ।
ਜੇ ਚਲੋ ਇਹਦਾ ਬਣ ਗਿਆ ਕੰਮ ਆ ਨਾ, ਤਾਂ ਵੀ ਕੀ ਦਿੱਕਤ ਹੈਗੀ, ਕਾਰੋਬਾਰ ਸੈੱਟ ਹੋ ਜੂ।
ਹਾਂ, ਆਪਾਂ ਤਾਂ ਚਾਹੁੰਦੇ ਆ ਵੀ ਬਣ ਜੇ, ਆਪਾਂ ਤਾਂ ਕੀ ਉਹ ਕਰਨਾ ਹੈ।
ਹਾਂ, ਕੁਛ ਨਹੀਂ ਹੁੰਦਾ, ਤੂੰ ਸੋਚ ਨਾ ਕਰਿਆ ਕਰ, ਆਪਦੀ ਪੜ੍ਹਾਈ ਪੜੂਈ ਕਰ ਲਿਆ ਕਰ ਵਧੀਆ, ਹਨਾ।
ਹਾਂ। ਹਾਂ, ਚੱਲ ਬਾਈ ਚੰਗਾ, ਮੈਂ ਮਾੜਾ ਜਿਹਾ ਜਾ ਆਵਾਂ।
ਠੀਕ ਹੈ, ਪਾਣੀ ਲਿਆ ਦੇ ਯਾਰ ਮੈਨੂੰ ਇੱਕ ਗਲਾਸ।
ਤੇ ਲਿਆ ਦੇਣਾ ਬਾਈ।
ਫੋਨ ਹੀ ਨਹੀਂ ਚੱਕਦਾ ਯਾਰ ਇਹ।
ਮੈਨੂੰ ਤਾਂ ਲੱਗਦਾ ਹੋ ਗਿਆ ਕੰਮ ਯਾਰ ਉਹ।
ਕੀ ਹੋ ਗਿਆ ਬਈ?
ਓਏ ਹੋਣਾ ਕੀ ਸੀ ਯਾਰ?
ਕੀ ਹੋ ਗਿਆ ਫਿਰ ਵੀ? ਐਂ ਦੱਸ ਜਾ ਬੈਠੇ।
ਮੈਨੂੰ ਤਾਂ ਲੱਗਦਾ ਹੋ ਗਿਆ ਜਿਹੜਾ ਕੰਮ ਨਹੀਂ ਹੋਣਾ ਸੀ।
ਕੀ ਹੋ ਗਿਆ?
ਲੱਗ ਗਿਆ ਲੱਗ ਗਿਆ।
ਕੀ ਹੋ ਗਿਆ ਬਈ, ਦੱਸ ਤਾਂ ਸਹੀ।
ਉਹ ਸਾਲਾ ਫੋਨ ਹੀ ਨਹੀਂ ਚੱਕਦਾ ਏਜੰਟ, ਤੜਕੇ ਦਾ ਵੀਹ ਵਾਰੀ ਲਾ ਕੇ ਦੇਖ ਲਿਆ।
ਮੈਂ ਬਈ ਤੈਨੂੰ ਕਿਹਾ ਤਾਂ ਸੀ ਇਹਨਾਂ ਦੇ ਚੱਕਰਾਂ 'ਚ ਕਿਉਂ ਫਸਾਉਣਾ, ਹੁਣ ਫਸ ਗਏ, ਕੀ ਕਰੀਏ ਹੁਣ?
ਕੋਈ ਨਹੀਂ, ਇਹਦੇ ਗਲੋਂ ਭੈਣ ਨੂੰ ਆ, ਤੂੰ ਲਾ ਕੇ ਦੇਖ ਲੈ ਜੇ ਲੱਗਦਾ ਤਾਂ।
ਲੈ ਹੁਣ ਇਹਨਾਂ ਨਾਲ ਸਿਰੂ ਸੀ ਆਪਾਂ।
ਬਾਹਰ ਤਾਂ ਨਾ ਮੈਂ ਟੇਬਲ ਤੇ ਬਹਿ ਕੇ ਖਾਇਆ ਕਰੂੰਗੀ, ਹਾਂ,
ਬੈਠੀ ਵੀ ਮੇਰੇ ਸਾਲੇ ਦੀ।
ਘੁੰਮਿਆ ਕਰੂੰਗੀ। ਵਾਹ,
ਤੈਨੂੰ ਤਾਂ ਮੈਂ ਖਵਾਉਣਾ ਕਿੰਨੂ, ਮੇਰੇ ਸਾਲ ਕਿਹੜੇ ਦੀ ਤੈਨੂੰ
ਕਿਉਂ, ਕੀ ਹੋ ਗਿਆ?
ਖਵਾ ਕੇ ਸਾਰੇ ਏਜੰਟ ਨੂੰ ਪੈਸੇ।
ਕੀ ਹੋ ਗਿਆ ਬਈ, ਕੀ ਹੋ ਗਿਆ?
ਤੂੰ ਪਰੇ ਹੋ ਜਾ।
ਨਾ ਕੀ ਹੋ ਗਿਆ
ਭੈਣ ਚੋਦ।
ਮੈਨੂੰ ਦੱਸ ਤਾਂ ਦੇ ਕੀ ਹੋ ਗਿਆ?
ਬਾਈ?
ਕੀ ਤੈਨੂੰ
ਆਪਾਂ ਬਹਿ ਕੇ ਗੱਲ ਕਰਦੇ, ਲੜਾਈ 'ਚ ਕੀ ਹੈਗਾ?
ਮਰਨਿਆ ਤੂੰ ਮਰ ਜਾ, ਮੈਂ ਤੇਰੇ ਥਾਣੇ ਫੋਨ ਕਰਨੀ ਆ।
ਆਪਾਂ ਬਹਿ ਕੇ ਗੱਲ ਕਰਨਾ, ਲੜਾਈ 'ਚ ਕੀ ਆਪਾਂ?
ਬੁਲਾ ਤੇਰੀ ਮਾਸੀ ਨੂੰ ਬੁਲਾ।
ਕਿਉਂ, ਕੀ ਕਰਾਉਣਾ ਮੇਰੀ ਮਾਸੀ ਤੋਂ?
ਭੈਣ ਚੋਦ ਕਰਾ ਕੇ ਮੇਰਾ ਤੀਹ ਲੱਖ ਰੁਪਏ ਦਾ ਨੁਕਸਾਨ ਤੂੰ ਕਰ, ਹਜੇ ਤੂੰ ਚਾਂਬਲੀ ਫਿਰਦੀ ਆ।
ਤੁਸੀਂ ਬਹਿ ਕੇ ਗੱਲ ਕਰੋ ਅੰਦਰ, ਕਿਉਂ ਰੌਲਾ ਪਾਇਆ ਤੁਸੀਂ?
ਮੈਂ ਕਿੱਥੇ ਲੈ ਕੇ ਜਾਊਂਗੀ ਮੇਰੀ ਮਾਸੀ?
ਬਹਿ ਕੇ ਗੱਲ ਕਰਦੇ ਆ ਜੋ ਆਪਾਂ।
ਕਿੱਥੇ ਲੈ ਕੇ ਜਾਊਂਗੀ?
ਇਹ ਚੋਰ ਤੂੰ ਭੈਣ ਚੋਦ ਦੀਆਂ ਜਦੋਂ ਮੂਹਰੇ ਬੋਲਦੀ ਆ।
ਪੈਸੇ ਤਾਂ ਤੇਰੇ ਕੋਲ ਨੇ। ਮਰਨਾ ਤੇ ਪੱਠਾ ਮਾਰ ਹੋਇਆ ਕੀ ਹੈ? ਮੈਨੂੰ ਦੱਸਦਾ ਕਾਹਤੋਂ ਨਹੀਂ ਹੈਗਾ?
ਪਰੇ
ਉਹ ਨਾ ਬਈ, ਬਹਿ ਕੇ ਬਹਿ ਕੇ ਗੱਲ ਕਰਨਾ, ਬਹਿ ਕੇ ਗੱਲ ਕਰਦੇ ਆਪਾਂ, ਲੜਾਈ 'ਚ ਕੀ?
ਤੂੰ ਪਰੇ ਹੋ ਜਾ ਕਰ।
ਬਹਿ ਕੇ ਗੱਲ ਕਰਦੇ ਆਪਾਂ, ਲੜਾਈ ਕੀ ਹੈ?
ਮੈਂ ਵੀ ਤਾਂ ਪੈਸੇ ਤੁਹਾਨੂੰ ਹੀ ਭੇਜਣੇ
ਕਿਉਂ ਲੜਾਈ ਕਰਦੇ ਆਪਾਂ?
ਕਾਹਨੂੰ ਯਾਰ ਕਰਾ ਕੇ।
ਜੇ ਹੁਣ ਜਿਹੜਾ ਹੋ ਗਿਆ ਹਵਾ ਕੇ, ਬਹਿ ਕੇ ਗੱਲ ਕਰੋ ਹੁਣ ਆਪਾਂ।
ਨਹੀਂ ਲਾਉਣੇ ਪੈਸੇ ਨਾਲ।
ਚਲੋ ਅੰਦਰ।
ਕਿਵੇਂ ਰਈਦਾ ਫਿਰਦਾਗਾ, ਕਿਵੇਂ ਮੇਰੇ ਹੱਡ ਕੁੱਟ ਤੇ। ਇੱਕ ਵਾਰੀ ਜਾਵੜਾ ਤੇ ਮੁੜ ਕੇ ਮੈਂ ਤਾਂ ਉਹਦੇ ਮੂੰਹ ਨਹੀਂ ਕਰਦੀ ਤੁਹਾਡੇ ਕੰਨੀ। ਤੀਹ ਤੀਹ ਲੱਖ, ਮੈਂ ਤੀਹ ਲੱਖ ਜੋਗੀ ਵੀ ਨਹੀਂ ਹੈਗੀ।
ਨੀ ਕੀ ਹੋ ਗਿਆ? ਨੀ ਬਾਲੇ ਖੜਕਾ ਦੜਕਾ ਹੋ ਗਿਆ।
ਖੜਕਾ ਦੜਕਾ ਕੀ ਹੋਣਾ, ਹੱਡ ਭੈਣ ਦੇ ਗੱਜਰ ਨੇ ਮੇਰੇ।
ਨੀ ਕਾਹਦੇ ਪਿੱਛੇ ਭੰਨ ਤੇ ਹੈ?
ਖਬਰ ਮੈਨੂੰ ਤਾਂ ਕੋਈ ਗੱਲ ਵੀ ਨਹੀਂ ਪਤਾ ਭੜੀਏ, ਚੰਗੇ ਭਲੇ ਨਾਲ ਏਜੰਟ ਨੂੰ ਪੈਸੇ ਦੇ ਆਇਆ।
ਨੀ ਨੀ ਤੇਰੇ ਤਾਂ ਵਾਲ ਸਟੇਟ ਕਰੇ ਹੋਏ ਤੇ ਇਹ ਵੀ ਖਰਾਬ ਹੋ ਗਏ ਹੈ।
ਨਾ ਤੂੰ ਮੇਰਾ ਪਤਾ ਲੈਣਾ ਹੀ ਹੈ ਕਿ ਜ਼ਖਮਾਂ ਤੇ ਨੂਨ ਲੈਣ ਆਈ ਆ?
ਨੀ ਜ਼ਖਮਾਂ ਤੇ ਨੂਨ ਨਹੀਂ ਲਾਉਂਦੀ, ਮੈਂ ਤਾਂ ਇਹ ਪੁੱਛਦੀ ਆ ਵੀ ਵਾਲ ਵੀ ਖਰਾਬ ਹੋ ਗਏ ਤੇਰੇ ਤਾਂ ਹੈ।
ਇਹ ਬੇੜੀ ਬੈਠੀ ਵਾਲਿਆਂ ਨੂੰ ਕਿਹੜਾ ਭੂਤ ਚੁੰਬੜ ਗਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਆ ਜਾ ਆ ਜਾ, ਬਿਠਾਵਾਂ ਤੈਨੂੰ। ਨੀ ਮੇਰੇ ਤਾਂ ਹੱਡ ਹੱਡ ਤੋੜਤੇ।
ਹਾਏ, ਮਰਨੇ ਨੇ ਹੱਡ ਹੀ ਹੱਡ ਕੁੱਟ ਤੇ।
ਇੱਧਰ ਬਹਿ ਜਾ।
ਬੇੜੀ ਬੈਠੀ ਵਾਲਾ ਨਾ ਮੈਂ ਸਾਰੇ ਕਿੰਨੂ ਖਿਲਾਰ ਤੇ ਮੇਰੇ। ਹਾਏ, ਇਹਨੂੰ ਹੋ ਕੀ ਗਿਆ?
ਨੀ ਕੋਈ ਨੀ, ਕਿੰਨੂ ਤਾਂ ਹੋਰ ਲੈ ਲਈ, ਕੋਈ ਨੀ ਹੈ, ਪਰ ਆਹ ਜ਼ੁਲਮ ਹੋ ਗਿਆ ਜਿਹੜੇ ਤੇਰੇ ਹੱਡ ਹੱਡ ਤੋੜਤੇ।
ਇਹ ਮੈਂ ਆ ਇਹ ਇੰਨਾ ਕਾਹਤੋਂ ਭਟਕ ਰਿਹਾ, ਇਹਨੂੰ ਕੀ ਹੋ ਗਿਆ? ਮੈਂ ਤਾਂ ਦੋ ਤਿੰਨ ਦਿਨਾਂ ਨੂੰ ਜਾਣਾ ਤੀ ਬਾਹਰੇ, ਕਿਤੇ ਕਿਸੇ ਨੇ ਉਂਗਲ ਤਾਂ ਨਹੀਂ ਲਾਤੀ ਇਹਨੂੰ?
ਨੀ ਤੇਰੇ ਤਾਂ ਨਿਗਾਹ ਜੀ ਵੀ ਹੋਰ ਹੋ ਗਈ।
ਤੂੰ ਤੂੰ ਮੇਰਾ ਛੱਡ, ਉਹਨੂੰ ਪੁੱਛੀ ਕੀ ਹੋ ਗਿਆ, ਬਾਜ ਮਾਰੀ ਉਹਨੂੰ।
ਵੇ ਭਾਈ ਜੁਗਨੂ, ਮੈਂ ਸੱਦ ਕੇ ਲਿਆਉਣੀ ਆ। ਚੰਗਾ।
ਹਾਏ, ਸਮਝ ਚੋਂ ਬਾਹਰ ਹੋ ਗਈ ਗੱਲ। ਇਹੋ ਜਿਹਾ ਪਤਾ ਨਹੀਂ ਕੀ ਹੋ ਗਿਆ ਚੰਗੇ ਭਲੇ ਨੂੰ। ਕਿਤੇ ਕੋਈ ਜੱਸੇ ਨੇ ਤਾਂ ਨਹੀਂ ਖਾਚਰ ਵਿਧੀ ਕਰਤੀ?
ਆ ਜਾ ਭਾਈ,
ਇਹਨੇ ਪੱਕਾ ਉਂਗਲਾਂ ਲਾਈਆਂ ਹੋਣਗੀਆਂ ਜੱਸੇ ਜੇ ਨੇ।
ਆ ਜਾ ਭਾਈ। ਮੈਂ ਤਾਂ ਇਹ ਪੁੱਛਦੀ ਆ ਵੀ ਗੱਲ ਕੀ ਹੋ ਗਈ ਇਹੀ ਜੀ
ਗੱਲ ਇਸੇ ਨੂੰ ਪੁੱਛ ਲੈ ਭਰਜਾਈ ਵੀ ਗੱਲ ਕੀ ਹੋਈ ਐ।
ਹੈ। ਹਾਂ,
ਕੀ ਹੋ ਗਿਆ? ਇਹਦੇ ਭਾਈ ਨੇ ਉਂਗਲਾਂ ਲਾਈਆਂ ਹੋਣੀਆਂ ਇਹਨੂੰ।
ਤੂੰ ਹੁਣ ਭਾਬੀ ਇਹਨੂੰ ਹੁਣ ਵੀ ਚੁੱਪ ਕਰਾ ਲੈ।
ਕੀ ਗੱਲ? ਪਹਿਲਾਂ ਇਹਨੂੰ ਪੁੱਛੇ ਨੇ ਮੇਰੇ ਮਾਰਿਆ ਕਾਹਤੋਂ?
ਮੈਂ ਕਿਤੇ ਵੀ ਕਾਹਤੋਂ ਮਾਰਿਆ?
ਇਹਦਾ ਪਿਓ ਤੀਹ ਲੱਖ ਰੁਪਈਆ ਲੈ ਕੇ ਭੱਜ ਗਿਆ ਏਜੰਟ।
ਮੇਰੇ ਪਿਓ ਤੇ ਨਾ ਜਾਈ, ਤੇਰਾ ਹੀ ਹੋਊ ਪਿਓ।
ਤੂੰ ਮੈਥੋਂ ਹੁਣ ਦਾ ਜੂਤ ਬਦਾਨ ਕਰਾ ਲਈ ਦੁਬਾਰੇ,
ਨਹੀਂ, ਇਹ ਤਾਂ ਫਿਰ ਮਾੜਾ
ਤੀਹ ਲੱਖ।
ਤੈਨੂੰ ਇਹੀ ਜੀ ਬਣਾ ਦੂੰ ਮੋਰਨੀ।
ਹੋਇਆ।
ਮੈਂ ਕੋਈ ਨਹੀਂ, ਮੇਰੀ ਮਾਸੀ ਸਾਰਿਆਂ ਨੂੰ ਜਾਣਦੀ ਆ। ਫੋਨ ਦੇ ਲੈ, ਮੈਂ ਮੇਰੀ ਮਾਸੀ ਨੂੰ ਫੋਨ ਕਰਦੀ ਆ।
ਨਾਲੇ ਝੂਕਣਾ ਤੇਰੀ ਮਾਸੀ ਦਾ ਕੁੱਟੂ, ਬੁਲਾ ਉਹਨੂੰ।
ਤੂੰ ਫੋਨ ਦੇ ਲੈ, ਮੈਂ ਮੇਰੀ ਮਾਸੀ ਨੂੰ ਫੋਨ ਕਰਦੀ ਆ।
ਸਾਲੀ ਹੋਈ ਆ ਚੋੜ ਦੀ।
ਹਾਂ, ਤੀਹ ਲੱਖ ਦਿੱਤਾ ਹੀ ਨਹੀਂ ਹੋਣਾ।
ਤੂੰ ਆਪਦਾ ਨਾ ਚੱਕ ਡੰਗੂਰੀ ਇੱਥੋਂ ਡੰਡੀ ਰਗੜ।
ਕਿਉਂ ਰਗੜਾ? ਮੈਂ ਤਾਂ ਕੋਈ ਨਹੀਂ ਰਗੜਦੀ।
ਭਾਬੀ ਮੈਂ ਇਹਨੂੰ ਕਿਹਾ ਸੀ ਵੀ ਭਾਈ ਏਜੰਟ ਪੈਸੇ ਖਾ ਜਾਂਦੇ ਨੇ, ਤੂੰ ਨਾ ਜਾ, ਠੀਕ ਹੈ। ਤੀਹ ਲੱਖ ਰੁਪਈਆ ਇਹਨੇ ਮੈਥੋਂ ਮੰਗਿਆ, ਤੀਹ ਆੜਤੀਏ ਤੋਂ ਲਿਆ ਕੇ ਇਹਨੂੰ ਦਿੱਤਾ।
ਇਹ ਤਾਂ ਇਹਨੂੰ ਭਾਈ ਮੈਂ ਵੀ ਕਹਿ ਕੇ ਗਈ ਸੀ,
ਹੁਣ ਇਹਦਾ ਖਸਮ ਫੋਨ ਨਹੀਂ ਚੱਕਦਾ ਉਹ।
ਇਹਨੂੰ ਮੈਂ ਵੀ ਕਹਿ ਕੇ ਗਈ ਸੀ ਵੀ ਤੂੰ ਮਗਰੋਂ ਪਛਤਾਵੇਂਗੀ, ਵੀ ਇਹ ਕੰਮ ਨਾ ਕਰ ਤੂੰ।
ਮੇਰੀ ਮਾਸੀ ਨੂੰ ਫੋਨ ਕਰਨ ਦੇ, ਫੋਨ ਦੇ।
ਉੱਥੇ ਪਿਆ ਫੋਨ, ਹੁਣੀ ਚੱਕ ਤੇ ਲਾ ਉਹਨੂੰ ਰਾਂਡ ਨੂੰ।
ਕਿਵੇਂ ਬੋਲਦਾ
ਭਾਬੀ ਇਹਨੂੰ ਕਹਦੇ ਆਪਦਾ, ਮੇਰੇ ਹੱਥੋਂ ਮਰ ਜੂਗੀ ਇਹ। ਇਹਨੂੰ ਕਹੇ ਆਪਦਾ ਜੁੱਲੀ ਬਿਸਤਰਾ ਚੱਕੇ ਤੇ ਇੱਥੋਂ ਵਗ ਜਾ।
ਇਹਨੂੰ ਸਮਝਾਉਣੇ ਆ ਹੁਣ, ਕਾਹਨੂੰ ਸਮਝਾਉਣੇ ਆ ਇਹਨੂੰ ਵੀ ਹੁਣ ਤਾਂ ਸੁਧਰ ਜਾ ਤੂੰ।
ਲਹੂ ਪੀ ਰੱਖਿਆ ਤੂੰ।
ਮਾਸੀ? ਮਾਸੀ, ਜੱਟ ਫੋਨ ਨਹੀਂ ਚੱਕਦਾ ਹੈਗਾ ਜੁਗਨੂ ਦਾ। ਤੂੰ ਮੇਰੇ ਕੁੱਟ ਪਵਾਈ ਜਾਨੀ ਹੈਗੀ ਇੱਥੇ। ਹੈਲੋ।
ਮੇਰੀ ਕਰਾ ਗੱਲ ਉਹਦੇ ਨਾਲ।
ਹੈਲੋ। ਲੈ ਬਾਜ ਕਾਹਤੋਂ ਨਹੀਂ ਆਉਂਦੀ?
ਕੱਟਦਾ ਹੋਣਾ ਵੀਰ, ਹੁਣ ਨੀ ਚੱਕਦੀ ਗੱਲ ਕਰਦੀ।
ਹੈਲੋ, ਆ ਤੁਹਾਡਾ ਏਜੰਟ ਪੈਸੇ ਲੈ ਕੇ ਭੱਜ ਗਿਆ ਮਾਸੀ। ਮੇਰਾ ਤੀਹ ਲੱਖ ਰੁਪਈਆ ਦੇ ਦੋ, ਨਹੀਂ ਆਪਦੀ ਨੂੰ ਲੈ ਜਾਓ ਇੱਥੋਂ,
ਮੈਂ ਕਿੱਥੇ?
ਮੇਰੇ ਹੱਥੋਂ ਮਰੂਗੀ ਇਹ ਅੱਜ। ਆ ਦੇਖ, ਆ ਕੱਟਦਾ ਲੁੱਚੀ ਨੇ ਫੋਨ।
ਮਾਸੀ ਨੇ ਤਾਂ ਫੋਨ ਬੰਦ ਕਰਤਾ।
ਹੁਣ ਨੀ ਚੱਕਦੇ। ਉਹਦੇ ਮੈਂ ਤੈਨੂੰ ਕੀ ਕਹਿ ਕੇ ਗਈ ਸੀ? ਤੈਨੂੰ ਸਮਝਾ ਕੇ ਗਈ ਸੀ ਵੀਰ, ਘਰ ਦੇ ਹੀ ਕੰਮ ਕਰ ਲਿਆ ਕਰ ਤੂੰ। ਇਹੋ ਜਿਹੇ ਕੰਮਾਂ 'ਚ ਬਾਹਰ ਬੂਰ ਕੁਛ ਨਹੀਂ ਧਰਿਆ। ਜਿਹੜਾ ਬਾਹਰ ਜਾ ਕੇ ਤੁਸੀਂ ਕੰਮ ਕਰਦੇ ਹੋ, ਘਰ ਹੀ ਕਰ ਲਿਆ ਕਰੋ।
ਭਾਬੀ ਗੱਲ ਸੁਣ, ਸਵੇਰੇ ਰੋਟੀ ਖਾਈਏ ਤਾਂ ਇਹਦਾ ਸਿਆਪਾ, ਚਾਹ ਪੀਣੂ ਨਹੀਂ ਹੋਵੇ ਤਾਂ ਇਹਦਾ ਸਿਆਪਾ, ਸਾਰਾ ਦਿਨ ਇਹਦਾ ਕੁੱਤ ਕਲੇਸ਼, ਤੀਹ ਲੱਖ ਤੀਹ ਲੱਖ ਤੀਹ ਲੱਖ। ਮਾਸੀ ਨੇ ਕਿਹਾ ਮੈਨੂੰ, ਮਾਸੀ ਐਂ ਕਰ ਦੂ, ਮਾਸੀ ਵਾਹ ਕਰ ਦੂ। ਹੁਣ ਮੇਰਾ ਐਂ ਜੀ ਕਰਦਾ ਵੀ ਕੋਈ ਚੋਦੀ ਦਾ ਮੂੰਹ ਤੇ ਮਾਰਾਂ।
ਚੱਲ ਬਸ ਭਾਈ, ਬਸ ਬਸ, ਹੁਣ ਨਾ ਮਾਰ, ਬਥੇਰੀ ਬਣ ਗਈ ਇਹਦੇ ਨਾਲ।
ਸੜੀ ਤੈਨੂੰ ਖਵਾਉਂ ਕਿੰਨੂੰ, ਤੂੰ ਯਾਦ ਰੱਖੀ ਸਾਲੀਏ, ਜੇ
ਹੁਣ ਸਮਝ ਜਾ,
ਭਾਬੀ, ਮੈਂ ਤੋਂ ਗਲਤੀ
ਹੁਣ ਸਮਝ ਜਾ।
ਤੇਰੀ ਰੋਟੀ ਵੀ ਬੰਦ ਨਾ ਕੀਤੀ ਤੂੰ ਕੀ ਜਾਣੇਗੀ।
ਮੈਂ ਤੋਂ ਗਲਤੀ ਹੋਈ ਭਾਬੀ, ਇਹਨੂੰ ਕਹਿ ਦੇ ਮੈਂ ਤਾਂ ਗੋਹਾ ਕੂੜਾ ਕਰਕੇ ਖਾ ਲੂੰ।
ਹੋ ਗਈ ਗਲਤੀ ਇਹ ਤੋਂ, ਲਹੂ ਪੀ ਰੱਖਿਆ ਭਾਬੀ।
ਬਸ ਭਾਈ, ਹੁਣ ਨਾ ਮਾਰੀ ਭਾਈ, ਬਸ। ਹੁਣ ਇਹਨੇ ਗਲਤੀ ਮੰਗ ਲਈ, ਠੀਕ ਹੈ, ਮਾਫੀ ਮੰਗ ਲੈ ਹੁਣ ਵੀ।
ਮੈਂ ਤੋਂ ਗਲਤੀ ਹੋ ਗਈ।
ਗਲਤੀ ਭਾਬੀ ਕੋਈ ਮੰਨ ਲੈ ਕੋਈ ਵੀਹ ਤੀਹ ਹਜ਼ਾਰ ਰੁਪਏ ਦਾ ਨੁਕਸਾਨ ਹੋਵੇ ਆਪਾਂ ਝੱਲ ਲਈਏ, ਤੀਹ ਲੱਖ ਰੁਪਈਆ ਸੀ, ਥੋੜਾ ਨਹੀਂ।
ਦੇਖ ਲੈ, ਤੀਹ ਡਿਕਰੀਆਂ ਨਹੀਂ ਇਕੱਠੀਆਂ ਹੁੰਦੀਆਂ, ਕਿਹੜੇ ਲੋੜ ਤੀਹ ਲੱਖ ਰੁਪਿਆ ਭਰਿਆ? ਤੈਨੂੰ ਪਤਾ ਹੈ, ਵਾਹਣ ਵੇਚ ਕੇ ਕਿੱਲਾ ਬਾਏ ਕਰਿਆ ਹੋਣਾ ਤਾਂ ਤੀਹ ਲੱਖ ਭਰਿਆ।
ਇਹਦੇ ਕੀ ਜ਼ਿਆਦਾ ਹੈ? ਲਿਆਂਦੀ ਸੀ ਭੁੱਖੇ ਨੰਗੇ ਘਰ ਦੀ, ਸਾਲਾ ਵੀ ਮਾੜਾ ਮੋਟਾ ਘਰ ਦਾ ਬੰਨਾ ਚੱਕੂ। ਇਹ ਕੈਨੇਡਾ ਦੀ, ਨਿਊਜ਼ੀਲੈਂਡ ਜਾਣਾ ਕਿ ਨਿਊਜ਼ੀਲੈਂਡ।
ਬਾਹਰ ਵਾਲੇ ਤਾਂ ਇਹੇ ਜੀ ਹੁੰਦੇ ਨੇ ਕੰਮ।
ਸੁਣ ਲੈ ਮੇਰੀ, ਨਾਲੇ ਤਾਂ ਵੇਚੂ ਘਰ, ਨਾਲੇ ਵੇਚੂ ਕਾਰ। ਤੂੰ ਨਾ ਆਪਦਾ ਚੱਕ ਜੁੱਲੀ ਬਿਸਤਰਾ ਤੇ ਆਪਦੇ ਪੇਕੇ ਜਾਂ ਚਾਹੇ ਜਾਂ ਮਾਸੀ ਕੋਲੇ। ਤੈਨੂੰ ਤਾਂ ਹੁਣ ਬਾਹਰ ਭੇਜ ਕੇ ਹਟੂ।
ਆਏਂ ਕਾਹਤੋਂ ਕਰਦੇ ਹੋ? ਮੈਂ ਨਹੀਂ ਜਾਣਾ ਬਾਹਰੇ।
ਮੇਰੀ ਸੁਣ ਲੈ ਗੱਲ, ਅਸੀਂ ਤਾਂ ਭਾਵੇਂ ਨਾ ਦੋ ਰੋਟੀਆਂ ਗੁਰਦੁਆਰਾ ਸਾਹਿਬ ਬਹਿ ਕੇ ਖਾ ਲਈਏ, ਪਰ ਤੇਰੇ ਵਾਲੇ ਰੀਝ ਪੂਰੀ ਕਰ ਦੂੰ।
ਮੈਂ ਨਹੀਂ ਜਾਣਾ ਬਾਹਰੇ।